ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ ਬਹੁਤ ਹੀ ਦੁਖਦਾਈ ਘਟਨਾ ਬਾਰੇ ਦੱਸਣਾ ਵੀ ਬਹੁਤ ਹੀ ਦੁੱਖ ਦੀ ਗੱਲ ਹੈ। ਇਹ ਭੁਪਿੰਦਰਾ ਇੰਟਰਨੈਸ਼ਨਲ ਸਕੂਲ ਦੀ ਬੱਸ ਵੈਨ ਸੀ, ਜਿਹੜੀ ਇਨੋਵਾ ਵੈਨ ਹੈ, ਜਿਹਨੂੰ ਆਪਾਂ ਕਹਿੰਦੇ ਨੇ ਇਨੋਵਾ ਗੱਡੀ, ਉਹ ਸੀ। ਉਹਦੇ ਵਿੱਚ 12 ਬੱਚੇ ਸਵਾਰ ਸੀ ਵਿਦ ਡਰਾਈਵਰ ਤੇ ਨਾਲ 13ਵਾਂ ਡਰਾਈਵਰ ਸੀ। 12 ਬੱਚੇ ਸਵਾਰ ਸੀ ਤੇ ਇੱਕ ਟਿੱਪਰ ਦੇ ਨਾਲ ਐਕਸੀਡੈਂਟ ਹੋਇਆ। ਇਹ ਸਮਾਣਾ ਦੀ ਸੀ, ਜ਼ਿਲ੍ਹਾ ਪਟਿਆਲਾ ਦੇ ਵਿੱਚ। ਜ਼ਿਲ੍ਹਾ ਪਟਿਆਲਾ ਦੇ ਵਿੱਚ ਸਮਾਣਾ ਪੈਂਦਾ ਪਿੰਡ, ਉੱਥੇ ਇਹ ਹਾਦਸਾ ਹੋਇਆ। ਉੱਥੋਂ ਦਾ ਸਕੂਲ ਸੀਗਾ ਸਮਾਣਾ ਦਾ, ਭੁਪਿੰਦਰਾ ਇੰਟਰਨੈਸ਼ਨਲ ਸਕੂਲ, ਤੇ ਇਹ ਇੱਕ ਟਿੱਪਰ ਦੇ ਨਾਲ ਐਕਸੀਡੈਂਟ ਹੋਇਆ, ਜਿਹਦੇ ਵਿੱਚ ਸੱਤ ਬੱਚਿਆਂ ਦੀ ਮੌਤ ਹੋਈ। ਔਰ ਤੁਸੀਂ ਦੇਖੋ ਕਿੱਡੀ ਦੁੱਖ ਦੀ ਗੱਲ ਹੈ, ਸੱਤ ਬੱਚਿਆਂ ਦੀ ਮੌਤ ਹੋਈ ਹੈ। ਉਹਨਾਂ ਦੀਆਂ ਮਾਵਾਂ ਨੇ ਕਿਵੇਂ ਉਹਨਾਂ ਨੂੰ ਸੁਬਾਹ ਤਿਆਰ ਕਰਕੇ, ਸੋਹਣੇ ਕੱਪੜੇ ਪਾ ਕੇ ਸਕੂਲ ਭੇਜਿਆ ਹੋਏਗਾ। ਤੇ ਉਹ ਵੀ ਇਹ ਗੱਲ ਕਹਿ ਕੇ ਗਏ ਹੋਣਗੇ ਵੀ ਮੰਮਾ, ਪਾਪਾ, ਸਾਡੇ ਵਾਸਤੇ ਕੋਈ ਚੀਜ਼ੀ ਲਿਆਣ ਕੇ ਰੱਖ ਦੇਣੀ ਸ਼ਹਿਰੋਂ, ਅਸੀਂ ਆ ਕੇ ਖਾਵਾਂਗੇ। ਤੇ ਇਹ ਕਿੱਡੀ ਦੁੱਖ ਦੀ ਗੱਲ ਹੈ, ਦੱਸਿਆ ਨਹੀਂ ਜਾਂਦਾ ਦੁੱਖ, ਇੰਨਾ ਦੁੱਖ ਹੋਇਆ। ਤੇ ਮੈਨੂੰ ਵੀ ਬਹੁਤ ਅਫਸੋਸ ਹੈ ਇਸ ਗੱਲ ਦਾ। ਡਰਾਈਵਰ ਦੀ ਵੀ ਮੌਤ ਹੋਈ ਹੈ ਤੇ ਸੱਤ ਬੱਚਿਆਂ ਦੀ ਵੀ ਮੌਤ ਹੋਈ ਹੈ। ਤੇ ਉਹਨਾਂ ਦੇ ਵਿੱਚ ਜਿਹੜੇ ਸੱਤ ਬੱਚੇ ਸੀ, ਉਹਨਾਂ 'ਚ ਇੱਕੋ ਘਰ ਦੇ ਬੇਟਾ ਤੇ ਬੇਟੀ। ਤੇ ਦੇਖੋ, ਇੱਕੋ ਘਰ ਦੇ ਬੇਟਾ ਤੇ ਬੇਟੀ ਨੇ ਚਲੇ ਜਾਣਾ ਤੇ ਘਰ ਖਾਲੀ ਹੋ ਜਾਂਦਾ। ਇੱਕ ਛੋਟੇ ਛੋਟੇ ਬੱਚੇ, ਉਹਨਾਂ ਨੇ ਕੀ ਦੁਨੀਆ ਦੇਖੀ ਹੋਏਗੀ, ਕੀ ਉਹਨਾਂ ਦੇ ਦਿਲ ਤੇ ਬੀਤੀ ਹੋਏਗੀ, ਕੀ ਉਹਨਾਂ ਦੇ ਮਾਂ ਪਿਓ ਦੇ ਦਿਲ ਤੇ ਬੀਤੀ ਹੋਏਗੀ, ਉਹਨਾਂ ਨੂੰ ਕਿਵੇਂ ਨੀਂਦ ਆਈ ਹੋਏਗੀ। ਬਹੁਤ ਹੀ ਦੁੱਖ ਦੀ ਗੱਲ ਹੈ। ਆਪਾਂ ਇਹਨਾਂ ਚੀਜ਼ਾਂ ਦਾ ਅਫਸੋਸ ਕਰਨਾ ਬਈ ਜਿਹੜੇ ਬੱਚੇ ਅੱਜ ਦੁਨੀਆ ਤੋਂ ਚਲੇ ਗਏ ਆ, ਆਪਾਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨੀ ਆ, ਪਰਮਾਤਮਾ ਅੱਗੇ ਅਰਦਾਸ ਕਰਨੀ ਆ ਵੀ ਸੱਚੇ ਪਾਤਸ਼ਾਹ, ਇਹਨਾਂ ਦੀਆਂ ਰੂਹਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੀਂ, ਪਿੱਛੇ ਭਾਣਾ ਮੰਨਣ ਦਾ ਬਲ ਬਖਸ਼ੀਂ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਆਪਾਂ ਇਹੀ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਨੀ ਆ ਇਹਨਾਂ ਬੱਚਿਆਂ ਦੀ, ਜਿਨ੍ਹਾਂ ਦੇ ਆਪਣਾ ਮੌਤ ਹੋਈ ਆ, ਐਕਸੀਡੈਂਟ ਹੋਇਆ ਟਿੱਪਰ ਦੇ ਨਾਲ। ਬਹੁਤ ਹੀ ਦੁਖਦਾਈ ਘਟਨਾ ਹੈ। ਤੇ ਆਪਾਂ ਤੁਹਾਨੂੰ ਤਾਂ ਵੀਡੀਓ ਦੇ ਵਿੱਚ ਦੱਸਿਆ ਗਿਆ ਵੀ ਕਈਆਂ ਵੀਰਾਂ ਨੂੰ, ਭੈਣਾਂ ਨੂੰ ਨਹੀਂ ਪਤਾ ਲੱਗਦਾ, ਤੇ ਮੈਂ ਕਿਹਾ ਵੀ ਚਲੋ ਅੱਜ ਆਪਾਂ ਵੀਡੀਓ ਬਣਾ ਕੇ ਤੇ ਦੱਸ ਦਈਏ। ਵੈਸੇ ਤਾਂ ਤਕਰੀਬਨ ਸਾਰੇ ਹੀ ਪਤਾ ਲੱਗ ਗਿਆ। ਤੇ ਬਹੁਤ ਹੀ ਦੁਖਦਾਈ ਘਟਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।